ਅੱਜ 16 ਜਨਵਰੀ ਤੜਕਸਾਰ ਚਾਰ ਵੱਡੀਆਂ ਖਬਰਾਂ ਨੇ। ਚਾਰੇ ਖਬਰਾਂ ਦੀ ਦੇਵਾਂਗੇ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਰਾਤੋ ਰਾਤ ਖਨੌਰੀ ਕਿਸਾਨ ਮੋਰਚੇ ਦੇ ਉੱਪਰ ਵੱਡੀ ਹਲਚਲ ਹੋਈ ਹੈ ਔਰ ਉੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਪਹੁੰਚ ਗਈ ਹੈ। ਜਿੱਧਰ ਵੇਖੋ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ ਔਰ ਇਹ ਕਿਉਂ ਹੋਇਆ ਹੈ, ਇਹਦੀ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ 'ਚ ਇੱਕ ਹੈਰਾਨੀਜਨਕ ਖੁਲਾਸਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਰਕਾਰ ਨੇ ਆਪਣੇ ਵਕੀਲਾਂ ਦੇ ਰਾਹੀਂ ਇੱਕ ਬੜਾ ਹੈਰਾਨੀਜਨਕ ਦਾਅਵਾ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ, ਜਿਹਦੇ ਉੱਪਰ ਸੁਪਰੀਮ ਕੋਰਟ ਦੇ ਜੱਜ ਵੀ ਹੈਰਾਨ ਹੋਏ ਨੇ ਔਰ ਉਹਨਾਂ ਨੇ ਵੱਡੇ ਸਵਾਲ ਕੀਤੇ ਨੇ ਤੇ ਨਾਲ ਹੀ ਇੱਕ ਵੱਡਾ ਹੁਕਮ ਵੀ ਉਹਨਾਂ ਨੂੰ ਦੇਣਾ ਪਿਆ। ਔਰ ਉਧਰ ਤੀਜੀ ਵੱਡੀ ਖਬਰ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਹੁਣ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਹੈ ਔਰ ਇੱਕ ਤਰ੍ਹਾਂ ਨਾਲ ਸਰਕਾਰ ਦੀ ਨੀਂਦ ਉੱਡ ਗਈ ਹੈ। ਚੌਥੀ ਵੱਡੀ ਖਬਰ ਹੈ ਕਿ ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਦੇ ਵਿੱਚ 3 ਦਿਨਾਂ ਦੀ ਹੜਤਾਲ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਔਰ ਉਧਰ ਪੰਜਵੀਂ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਐਮਪੀ ਅੰਮ੍ਰਿਤਪਾਲ ਦੇ ਧੜੇ ਦੁਆਰਾ ਬਣਾਈ ਨਵੀਂ ਪਾਰਟੀ ਬਾਰੇ ਬੜਾ ਵੱਡਾ ਤੇ ਵੱਖਰਾ ਬਿਆਨ ਦੇ ਦਿੱਤਾ ਹੈ। ਹੁਣ ਪਹਿਲੀ ਖਬਰ ਦਾ ਵਿਸਥਾਰ ਸ਼ੁਰੂ ਕਰਦੇ ਹਾਂ, ਗੌਰ ਨਾਲ ਪੂਰਾ ਸੁਣਿਓ। ਖਨੌਰੀ ਕਿਸਾਨ ਮੋਰਚੇ ਦੇ ਉੱਪਰ ਉਦੋਂ ਬਹੁਤ ਵੱਡੀ ਹਲਚਲ ਵੇਖਣ ਨੂੰ ਮਿਲੀ ਜਦੋਂ ਡੱਲੇਵਾਲ ਦੇ ਮਰਨ ਵਰਤ ਤੋਂ ਬਾਅਦ ਹੁਣ 111 ਹੋਰ ਕਿਸਾਨਾਂ ਨੇ ਮਰਨ ਵਰਤ ਉੱਥੇ ਸ਼ੁਰੂ ਕਰ ਦਿੱਤਾ ਔਰ ਉਹਨਾਂ ਨੇ ਡੱਲੇਵਾਲੇ ਵਾਲੀ ਥਾਂ ਦੇ ਉੱਪਰ ਮਰਨ ਵਰਤ ਸ਼ੁਰੂ ਨਹੀਂ ਕੀਤਾ। ਉਹ ਜਿਹੜੇ ਖਨੌਰੀ ਬਾਰਡਰ ਤੋਂ ਹਰਿਆਣੇ ਦੇ ਬਾਰਡਰ ਦਾ ਜਿੱਥੇ ਜਾ ਕੇ ਹੱਦ ਹੈ, ਉਧਰ ਨੂੰ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਤੇ ਉੱਥੇ ਜਾ ਕੇ ਬੈਠੇ। ਜਦੋਂ ਹੀ 101 ਕਿਸਾਨ ਜਿਹੜੇ ਆ ਉਹ ਆਪਣੇ ਗਲਾਂ ਦੇ ਵਿੱਚ "ਮੈਂ ਡੱਲੇਵਾਲ ਤੋਂ ਪਹਿਲਾਂ ਮਰਾਂਗਾ", ਇਸ ਤਰ੍ਹਾਂ ਦੀਆਂ ਤਖਤੀਆਂ ਪਾ ਕੇ ਤੇ ਹਰਿਆਣੇ ਵਾਲੇ ਬਾਰਡਰ ਵੱਲ ਵਧੇ ਮਰਨ ਵਰਤ ਤੇ ਬੈਠਣ ਲਈ, ਤਾਂ ਫਿਰ ਹਰਿਆਣਾ ਨੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਦੀ ਨਫਰੀ ਮੰਗਾ ਲਈ ਔਰ ਉੱਥੇ ਵੱਡੀ ਤਾਦਾਦ ਦੇ ਵਿੱਚ ਖਨੌਰੀ ਬਾਰਡਰ ਤੇ ਹਰਿਆਣਾ ਵਾਲੀ ਸਾਈਡ ਤੋਂ ਪੁਲਿਸ ਜਿਹੜੀ ਆ ਉਹ ਪਹੁੰਚ ਚੁੱਕੀ ਹੈ ਔਰ ਰਾਤ ਵੀ ਪੁਲਿਸ ਲਗਾਤਾਰ ਡੇਰੇ ਜਮਾ ਕੇ ਬੈਠੀ ਰਹੀ ਹੈ ਔਰ ਜਿਹੜੇ ਕਿਸਾਨ ਨੇ ਉਹ ਵੀ ਬੜੀ ਸਿਦਕ ਦਿਲੀ ਦੇ ਨਾਲ ਉੱਥੇ ਮੋਰਚਾ ਲਾ ਕੇ ਬੈਠੇ ਨੇ। ਔਰ ਉਧਰ ਡੱਲੇਵਾਲ ਦੀ ਸਿਹਤ ਬਾਰੇ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਸਰਕਾਰ ਦੇ ਇੱਕ ਐਡਵੋਕੇਟ ਜਨਰਲ ਤੇ ਇੱਕ ਸਰਕਾਰ ਵੱਲੋਂ ਜਿਹੜੇ ਪੇਸ਼ ਹੋਏ ਐਡਵੋਕੇਟ ਕਪਿਲ ਸਿੱਬਲ, ਜਿਹੜੇ ਕਿ ਬਹੁਤ ਸੀਨੀਅਰ ਵਕੀਲ ਮੰਨੇ ਜਾਂਦੇ ਨੇ, ਉਹਨਾਂ ਨੇ ਬਹੁਤ ਵੱਡਾ ਇੱਕ ਦਾਅਵਾ, ਇੱਕ ਖੁਲਾਸਾ ਸੁਪਰੀਮ ਕੋਰਟ ਦੇ ਵਿੱਚ ਕੀਤਾ, ਜਿਹਦੇ ਉੱਪਰ ਸੁਪਰੀਮ ਕੋਰਟ ਦੇ ਜੱਜ ਸਾਹਿਬ ਵੀ ਹੈਰਾਨ ਹੋਏ ਨੇ ਤੇ ਉਹਨਾਂ ਨੇ ਹੈਰਾਨ ਹੋ ਕੇ ਸਵਾਲ ਕੀਤੇ ਨੇ। ਕਿਹੜਾ ਦਾਅਵਾ? ਜਿਹੜੇ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਤੇ ਸਰਕਾਰ ਦੇ ਵਕੀਲ ਨੇ ਕਿਹਾ ਕਿ ਡੱਲੇਵਾਲ ਦੀ ਸਿਹਤ ਦੇ ਵਿੱਚ ਪਹਿਲਾਂ ਨਾਲੋਂ ਇੰਪਰੂਵਮੈਂਟ ਹੈ, ਸੁਧਾਰ ਹੋ ਰਿਹਾ ਹੈ। ਤਾਂ ਇਹਦੇ ਉੱਪਰ ਜੱਜ ਹੈਰਾਨ ਹੋਏ ਔਰ ਉਹਨਾਂ ਨੇ ਕਿਹਾ ਕਿ ਪਹਿਲਾਂ ਤੁਹਾਡੇ ਅਫਸਰਾਂ ਨੇ ਜਿਹੜੇ ਇੱਥੇ ਹਲਫਨਾਮੇ ਦਾਇਰ ਕੀਤੇ ਨੇ, ਉਹਦੇ 'ਚ ਤਾਂ ਉਹਨਾਂ ਨੇ ਦਾਅਵੇ ਕੀਤੇ ਸੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਵਿਗੜ ਰਹੀ ਹੈ, ਤੇ ਤੁਸੀਂ ਹੁਣ ਕਹਿ ਰਹੇ ਹੋ ਕਿ ਡੱਲੇਵਾਲ, ਨਵੀਆਂ ਰਿਪੋਰਟਾਂ ਜੋ ਮੈਡੀਕਲ ਨੇ ਉਹਨਾਂ ਮੁਤਾਬਕ ਡੱਲੇਵਾਲ ਦੀ ਸਿਹਤ ਜਿਹੜੀ ਆ ਉਹਦੇ 'ਚ ਸੁਧਾਰ ਹੋ ਰਿਹਾ ਹੈ, ਵੀ ਇਹ ਕਿਵੇਂ ਹੋ ਸਕਦਾ ਹੈ? ਸੁਪਰੀਮ ਕੋਰਟ ਦੇ ਜਸਟਿਸ ਜਿਹੜੇ ਕੇਸ ਸੁਣ ਰਹੇ ਨੇ, ਜਸਟਿਸ ਸੂਰਿਆ ਕਾਂਤ ਤੇ ਜਿਹੜੇ ਜਸਟਿਸ ਐਨ ਕੋਟੇਸ਼ਵਰ ਸਿੰਘ, ਉਹਨਾਂ ਨੇ ਕਿਹਾ, ਉਹ ਕਹਿੰਦੇ ਦੇਖੋ ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਵਿਅਕਤੀ 50 ਦਿਨ ਤੋਂ ਵੱਧ ਉਹ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਹੈ, ਤਾਂ ਤੁਸੀਂ ਕਹਿ ਰਹੇ ਹੋ ਕਿ ਉਹਦੀਆਂ ਮੈਡੀਕਲ ਰਿਪੋਰਟਾਂ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਹੋ ਰਿਹਾ। ਤਾਂ ਇਹਦੇ ਉੱਪਰ ਫਿਰ ਸੁਪਰੀਮ ਕੋਰਟ ਦੇ ਦੋਵੇਂ ਜੱਜਾਂ ਦੇ ਬੈਂਚ ਨੇ ਜਿਹੜਾ ਭਾਰਤ ਦਾ ਇੱਕ ਸਭ ਤੋਂ ਵੱਡਾ ਮੈਡੀਕਲ ਅਦਾਰਾ ਏਮਜ਼, ਉਹਦੇ ਡਾਇਰੈਕਟਰ ਦੀ ਡਿਊਟੀ ਲਾਈ ਹੈ ਕਿ 6 ਸੀਨੀਅਰ ਡਾਕਟਰਾਂ ਦਾ ਪੈਨਲ ਬਣਾ ਕੇ ਇਸ ਦੀ ਜਾਂਚ ਕਰਾਈ ਜਾਵੇ ਕਿ ਡੱਲੇਵਾਲ ਦੀਆਂ ਜੋ ਮੈਡੀਕਲ ਰਿਪੋਰਟਾਂ ਆ ਰਹੀਆਂ ਨੇ ਉਹ ਕੀ ਨੇ ਤੇ ਕੀ ਡੱਲੇਵਾਲ ਦੀ ਸਿਹਤ 'ਚ ਸੱਚਮੁੱਚ ਸੁਧਾਰ ਹੋ ਰਿਹਾ ਹੈ ਜਾਂ ਵਿਗਾੜ ਆ ਰਿਹਾ ਹੈ। ਕਿਉਂਕਿ ਸੱਚਮੁੱਚ ਇਹ ਖੁਲਾਸਾ ਜਾਂ ਇਹ ਦਾਅਵਾ ਬਹੁਤ ਵੱਡਾ ਤੇ ਹੈਰਾਨੀਜਨਕ ਹੈ ਕਿ ਜਿਵੇਂ ਜਿਵੇਂ ਡੱਲੇਵਾਲ ਦੇ ਦਿਨ ਵਧੇ ਨੇ ਤਾਂ ਹੁਣ ਜੇਕਰ ਅਦਾਲਤ ਦੇ ਵਿੱਚ ਇਸ ਤਰ੍ਹਾਂ ਦੀ ਰਿਪੋਰਟ ਪੇਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਸਿਹਤ 'ਚ ਸੁਧਾਰ ਆ ਰਿਹਾ ਹੈ, ਤੇ ਇਹਦਾ ਮਤਲਬ ਇਹ ਹੈ ਕਿ ਡੱਲੇਵਾਲ ਦੇ ਜਿਹੜਾ ਅਨਸ਼ਨ ਹੈ, ਮਰਨ ਵਰਤ ਹੈ, ਉਹਦੇ ਉੱਪਰ ਕਿਸੇ ਤਰ੍ਹਾਂ ਦਾ ਸ਼ੱਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਹੈ ਇਹਦਾ ਸੱਚ, ਇਹ ਤਾਂ ਨਿਕਲ ਕੇ ਸਾਹਮਣੇ ਆਵੇਗਾ, ਪਰ ਜੋ ਦਾ ਟ੍ਰਿਬਿਊਨ ਅਖਬਾਰ ਨੇ ਸਟੋਰੀ ਛਾਪੀ ਹੈ ਇਹ ਸਾਰੇ ਕੁਝ ਬਾਰੇ, ਉਹਦੇ ਵਿੱਚ ਜੋ ਕੁਝ ਕਿਹਾ ਗਿਆ ਉਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਔਰ ਇੱਥੇ ਹੀ ਬਸ ਨਹੀਂ, ਸੁਪਰੀਮ ਕੋਰਟ ਨੇ ਅੱਗੇ 22 ਜਨਵਰੀ ਦੀ ਤਰੀਕ ਪਾਈ ਹੈ ਔਰ 22 ਜਨਵਰੀ ਤੱਕ ਏਮਜ਼ ਦੇ ਡਾਇਰੈਕਟਰ ਤੋਂ ਰਿਪੋਰਟ ਮੰਗੀ ਹੈ ਕਿ ਸਾਨੂੰ ਦੱਸਿਆ ਜਾਵੇ ਸੱਚ ਕੀ ਹੈ। ਦੂਜੇ ਪਾਸੇ ਜਿਹੜੀ ਇੱਕ ਕਿਸਾਨਾਂ ਵੱਲੋਂ ਪਟੀਸ਼ਨ ਦਾਇਰ ਕੀਤੀ ਹੋਈ ਹੈ ਵੀ ਕੇਂਦਰ ਸਰਕਾਰ ਨੂੰ ਐਮਐਸਪੀ ਗਰੰਟੀ ਕਾਨੂੰਨ ਦੇਣ ਦੇ ਲਈ ਸੁਪਰੀਮ ਕੋਰਟ ਕਹੇ, ਉਹਦੇ ਉੱਪਰ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ 2 ਹਫ਼ਤਿਆਂ ਦਾ ਵਕਤ ਦਿੱਤਾ ਹੈ ਕਿ ਜਵਾਬ ਦਿਓ ਕਿ ਤੁਸੀਂ ਇਹਦੇ ਉੱਪਰ ਕੀ ਕਰ ਰਹੇ ਹੋ, ਕੀ ਫੈਸਲਾ ਲੈ ਰਹੇ ਹੋ ਜਾਂ ਕੀ ਨੀਤੀ ਬਣਾ ਰਹੇ ਹੋ। ਤਾਂ ਹੁਣ ਉਹ ਜਵਾਬ ਕੇਂਦਰ ਸਰਕਾਰ ਨੂੰ ਵੀ ਸੁਪਰੀਮ ਕੋਰਟ ਦੇ ਵਿੱਚ, ਜਿਹੜੀ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਆ, ਉਹਦੇ ਵਿੱਚ ਦੇਣਾ ਪਵੇਗਾ। ਔਰ ਉਹ ਕੇਸ ਵੱਖਰੇ ਤੌਰ ਤੇ ਜਿਹੜੇ ਜਸਟਿਸ ਸੂਰਿਆਕਾਂਤ ਤੇ ਜਸਟਿਸ ਐਨ ਕੋਟੇਸ਼ਵਰ ਸਿੰਘ ਉਹ ਕੇਸ ਵੱਖਰੇ ਤੌਰ ਤੇ ਸੁਣ ਰਹੇ ਨੇ। ਹੁਣ ਅਗਲੀ ਵੱਡੀ ਖਬਰ ਹੈ ਕਿ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਨੇ ਬੀਤੀ ਸ਼ਾਮ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕੀਤਾ ਹੈ। ਕੀ ਐਲਾਨ ਕੀਤਾ ਹੈ? ਐਲਾਨ ਇਹ ਕੀਤਾ ਹੈ ਕਿ 26 ਜਨਵਰੀ ਨੂੰ ਜਿਵੇਂ ਦਿੱਲੀ ਕਿਸਾਨ ਮੋਰਚੇ ਵੇਲੇ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਦਾ ਐਲਾਨ ਕੀਤਾ ਗਿਆ ਸੀ, ਇਸੇ ਤਰ੍ਹਾਂ 26 ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਇੱਕ ਵੱਡਾ ਟਰੈਕਟਰ ਮਾਰਚ ਕੀਤਾ ਜਾਏਗਾ। ਔਰ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਹਰਿੰਦਰ ਸਿੰਘ ਲੱਖੋਵਾਲ ਤੇ ਬਾਕੀ ਕਿਸਾਨ ਆਗੂਆਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਚਾਰ ਮੁੱਦਿਆਂ ਨੂੰ ਲੈ ਕੇ, ਇੱਕ ਤਾਂ ਜੋ ਸ਼ੰਭੂ ਖਨੌਰੀ ਮੋਰਚਾ ਚੱਲ ਰਿਹਾ ਹੈ, ਡੱਲੇਵਾਲ ਦੀ ਮਰਨ ਵਰਤ ਦੀ ਸਿਹਤ ਦਾ ਮਾਮਲਾ ਹੈ ਔਰ ਜਿਹੜਾ ਨਵਾਂ ਤਿੰਨ ਖੇਤੀ ਕਾਨੂੰਨਾਂ ਵਾਲਾ ਡਰਾਫਟ ਫਿਰ ਸੂਬਿਆਂ ਨੂੰ ਸਰਕਾਰ ਨੇ ਭੇਜ ਦਿੱਤਾ ਹੈ, ਔਰ ਚੌਥਾ ਜਿਹੜੀਆਂ ਪੈਂਡਿੰਗ ਬਕਾਇਆ ਮੰਗਾਂ ਦਿੱਲੀ ਅੰਦੋਲਨ ਦੀਆਂ ਪਈਆਂ, ਉਹਨਾਂ ਸਾਰਿਆਂ ਨੂੰ ਲੈ ਕੇ ਅਸੀਂ 26 ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਇੱਕ ਵਿਸ਼ਾਲ ਟਰੈਕਟਰ ਮਾਰਚ ਕਰਾਂਗੇ। ਇਹਦਾ ਐਲਾਨ ਜੋਗਿੰਦਰ ਸਿੰਘ ਉਗਰਾਹਾਂ ਤੇ ਹੋਰ ਕਿਸਾਨ ਆਗੂਆਂ ਨੇ ਕੀਤਾ ਹੈ, ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਉਹਨਾਂ ਨੇ। ਉਧਰ ਸੰਯੁਕਤ ਕਿਸਾਨ ਮੋਰਚਾ ਤੇ ਸ਼ੰਭੂ ਖਨੌਰੀ ਮੋਰਚਾ ਜਿਹੜਾ ਹੈ, ਇਹਨਾਂ ਦੀ ਆਪਸੀ ਏਕਤਾ ਦੇ ਲਈ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਉਹਨਾਂ ਦੇ ਵਿੱਚ ਜਿਹੜੀ ਪਿਛਲੇ ਦਿਨੀਂ 13 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਹੈ, ਉਹਦੇ 'ਚ ਅਜੇ ਗੱਲ ਨੇੜੇ ਲੱਗਣ ਦੀ ਗੱਲ ਆਈ ਸੀ, ਪਰ ਕੋਈ ਫੈਸਲਾ ਨਹੀਂ ਹੋਇਆ ਸੀ ਏਕਤਾ ਬਾਰੇ। ਤਾਂ ਹੁਣ 18 ਤਰੀਕ ਨੂੰ ਦੁਬਾਰਾ ਫਿਰ ਪਾਤੜਾਂ ਦੇ ਵਿੱਚ ਮੀਟਿੰਗ ਹੋਏਗੀ, ਡੱਲੇਵਾਲ ਹੋਰਾਂ ਦੇ ਖਨੌਰੀ ਮੋਰਚੇ ਦੀ, ਉਧਰ ਸ਼ੰਭੂ ਮੋਰਚੇ ਦੇ ਆਗੂਆਂ ਦੀ ਤੇ ਇਧਰੋਂ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਆਗੂਆਂ ਦੀ। ਤਾਂ ਉਹ ਵੀ ਟਿਕਟਿਕੀ ਲਾ ਕੇ ਵੇਖਣ ਵਾਲਾ ਮਾਮਲਾ ਹੈ ਕਿ ਏਕਤਾ ਕਦੋਂ ਹੁੰਦੀ ਹੈ ਔਰ ਏਕਤਾ ਕੌਣ-ਕੌਣ ਕਰਨੀ ਚਾਹੁੰਦਾ ਹੈ ਤੇ ਕੌਣ-ਕੌਣ ਪਿੱਛੇ ਟਲਣਾ ਚਾਹੁੰਦਾ ਹੈ, ਇਹ ਵੇਖਣ ਵਾਲਾ ਮਾਮਲਾ ਬਣਦਾ ਹੈ। ਹੁਣ ਅਗਲਾ ਵੱਡਾ ਸਵਾਲ, ਇੱਕ ਹੋਰ ਖਬਰ ਹੈ ਕਿ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ 3 ਦਿਨਾਂ ਦੀ ਹੜਤਾਲ ਕਰ ਦਿੱਤੀ ਹੈ। ਇੱਕ ਬੀਤੇ ਦਿਨ ਦੀ ਤੇ ਦੂਜਾ ਅੱਜ 16 ਜਨਵਰੀ ਤੇ ਇਸ ਤੋਂ ਅਗਲਾ 17 ਜਨਵਰੀ ਤੱਕ ਲੋਕਾਂ ਦੇ ਕੰਮ ਡੀਸੀ ਦਫ਼ਤਰਾਂ ਦੇ ਵਿੱਚ ਨਹੀਂ ਹੋਣਗੇ, ਕਿਉਂਕਿ ਜਿਹੜਾ ਸਮੁੱਚਾ ਸਟਾਫ ਹੈ ਡੀਸੀ ਦਫ਼ਤਰਾਂ ਦਾ, ਉਹ ਹੜਤਾਲ ਤੇ ਹੈ। ਉਹ ਕਹਿੰਦੇ ਨੇ ਕਿ ਸਰਕਾਰ ਸਾਡੀਆਂ ਮੰਗਾਂ ਨਹੀਂ ਸੁਣਦੀ, ਸਰਕਾਰ ਸਾਡੇ ਵੱਲ ਧਿਆਨ ਨਹੀਂ ਦਿੰਦੀ ਤੇ ਮਜਬੂਰਨ ਸਾਨੂੰ ਹੜਤਾਲ ਕਰਨੀ ਪਈ ਹੈ। ਔਰ ਇੱਕ ਹੋਰ ਵੱਡੀ ਖਬਰ ਹੈ ਜਿਹਨੇ ਬਹੁਤ ਵੱਡੀ ਚਰਚਾ ਬਟੋਰੀ ਹੈ।
ਉਹ ਖਬਰ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਐਮਪੀ ਅੰਮ੍ਰਿਤਪਾਲ ਦੇ ਧੜੇ ਦੁਆਰਾ ਜਿਹੜੀ ਪਾਰਟੀ ਬਣਾਈ ਹੈ, ਉਹਦੇ ਉੱਪਰ ਵੱਡਾ ਬਿਆਨ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਐਮਪੀ ਅੰਮ੍ਰਿਤਪਾਲ ਹੋਰਾਂ ਦੇ ਧੜੇ ਨੇ ਮਾਘੀ ਦੇ ਮੇਲੇ ਤੇ ਆਪਣੀ ਨਵੀਂ ਪਾਰਟੀ ਦਾ ਐਲਾਨ ਕੀਤਾ ਹੈ ਤੇ ਨਾਂ ਰੱਖਿਆ ਅਕਾਲੀ ਦਲ ਵਾਰਸ ਪੰਜਾਬ ਦੇ, ਤਾਂ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਦੋ ਤਰ੍ਹਾਂ ਦੀਆਂ ਪੋਜੀਸ਼ਨਾਂ ਲਈਆਂ। ਇੱਕ ਤਾਂ ਉਹ ਕਹਿੰਦੇ ਕਿ ਵੇਖੋ, ਪਾਰਟੀ ਬਣਾਉਣ ਦਾ ਅਧਿਕਾਰ ਹਰ ਇੱਕ ਨੂੰ ਹੈ, ਮੈਂ ਸ਼ੁਭ ਕਾਮਨਾਵਾਂ ਦੇਣਾ। ਤੇ ਦੂਜੇ ਪਾਸੇ ਉਹਨਾਂ ਨੇ ਦੋ ਅੰਦਰੂਨੀ ਟਕੋਰਾਂ ਵੀ ਲਾਈਆਂ। ਭਗਵੰਤ ਮਾਨ ਕਹਿੰਦੇ, ਵੇਖੋ, ਇੱਕ ਤਾਂ ਪੰਜਾਬ ਨੇ ਬਹੁਤ ਟਾਈਮ ਕਾਲਾ ਦੌਰ ਦੇਖਿਆ ਤੇ ਦੂਜਾ ਜਿਹੜੇ ਵੀ ਲੋਕ ਨਫ਼ਰਤ ਦਾ ਬੀਜ ਪੰਜਾਬ 'ਚ ਬੀਜਣ ਦੀ ਕੋਸ਼ਿਸ਼ ਕਰਨਗੇ, ਪੰਜਾਬ ਨੇ ਉਹਨਾਂ ਨੂੰ ਨਕਾਰ ਦੇਣਾ। ਭਗਵੰਤ ਮਾਨ ਨੇ ਆਖਿਆ ਕਿ ਪੰਜਾਬ ਦੀ ਮਿੱਟੀ ਬਹੁਤ ਉਪਜਾਊ ਹੈ, ਇੱਥੇ ਜਿਹੜਾ ਵੀ ਬੀਜ ਸੁੱਟੋਗੇ ਉਹ ਉੱਗ ਪੈਂਦਾ, ਪਰ ਇੱਥੇ ਨਫ਼ਰਤ ਦਾ ਬੀਜ ਨਹੀਂ ਉੱਗਦਾ। ਹੁਣ ਇਹ ਦੋ ਗੱਲਾਂ ਭਗਵੰਤ ਮਾਨ ਨੇ ਆਖੀਆਂ ਨੇ ਅੰਮ੍ਰਿਤਪਾਲ ਦੀ ਪਾਰਟੀ ਦੇ ਉੱਪਰ ਬੋਲਦਿਆਂ ਹੋਇਆਂ, ਤਾਂ ਇਹਦਾ ਮਤਲਬ ਕੀ ਹੈ? ਇਹ ਦੋ ਗੁੱਝੇ ਨਿਸ਼ਾਨੇ ਨੇ ਜਿਹੜੇ ਭਗਵੰਤ ਮਾਨ ਨੇ ਲਾਏ ਨੇ। ਇਹਨਾਂ ਦਾ ਮਤਲਬ ਇਹ ਹੈ ਕਿ ਭਗਵੰਤ ਮਾਨ ਕਿਤੇ ਨਾ ਕਿਤੇ ਸਿੱਧੇ ਰੂਪ 'ਚ ਨਹੀਂ ਤੇ ਅਸਿੱਧੇ ਰੂਪ ਦੇ ਵਿੱਚ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਇਹਨਾਂ ਦੀ ਸੋਚ ਠੀਕ ਨਹੀਂ ਹੈ। ਇੱਕ ਤਰ੍ਹਾਂ ਦਾ ਵਾਰ ਕੀਤਾ। ਤਾਂ ਆਪਾਂ ਨੂੰ ਕਲੀਅਰ ਹੀ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਨੇ, ਭਗਵੰਤ ਮਾਨ ਦੀ ਸਰਕਾਰ ਹੈ ਔਰ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਹੋਇਆ, ਉਹਦੇ ਤੇ ਐਨਐਸਏ ਲਾਇਆ ਹੋਇਆ। ਐਨਐਸਏ ਦੀ ਮਿਆਦ ਫਿਰ ਵਧਾਈ ਗਈ ਔਰ ਹੁਣ ਜਿਹੜਾ ਅੰਮ੍ਰਿਤਪਾਲ ਹੈ, ਉਹਦੇ ਉੱਪਰ ਜਿਹੜਾ ਗੁਰਪ੍ਰੀਤ ਹਰੀਨੋ ਹੈ, ਉਹਦੇ ਕਤਲ ਦਾ ਕੇਸ ਵੀ ਪਾਇਆ ਗਿਆ ਔਰ ਯੂਏਪੀਏ ਇੱਕ ਬਹੁਤ ਵੱਡੀ ਧਾਰਾ ਐਨਐਸਏ ਵਰਗੀ, ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ, ਉਹ ਵੀ ਉਹਦੇ ਤੇ ਅੰਮ੍ਰਿਤਪਾਲ ਤੇ ਲਾ ਦਿੱਤਾ ਗਿਆ। ਤਾਂ ਹੁਣ ਇਸੇ ਸਥਿਤੀ ਦੇ ਵਿੱਚ ਜਦੋਂ ਪਾਰਟੀ ਬਣੀ ਹੈ ਤਾਂ ਪਾਰਟੀ ਦੇ ਉੱਪਰ ਭਗਵੰਤ ਮਾਨ ਦਾ ਇਹ ਬਿਆਨ ਆਇਆ। ਭਗਵੰਤ ਮਾਨ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆ ਚੁੱਕਾ ਹੈ ਔਰ ਸੁਖਬੀਰ ਬਾਦਲ ਪੂਰੀ ਤਰ੍ਹਾਂ ਜੰਮ ਕੇ ਵਰਿਆ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਦੇ ਉੱਪਰ। ਜਿਹੜਾ ਸਿਮਰਨਜੀਤ ਸਿੰਘ ਮਾਨ ਹੈ, ਉਹਨੇ ਤਾਂ ਇੱਥੋਂ ਤੱਕ ਕਿਹਾ ਕਿ ਇਹ ਬਰਸਾਤੀ ਡੱਡੂਆਂ ਵਰਗੀ ਪਾਰਟੀ ਹੈ। ਇਹ ਕੋਈ ਛੋਟੀ ਗੱਲ ਨਹੀਂ ਆਖੀ ਸਿਮਰਨਜੀਤ ਸਿੰਘ ਮਾਨ ਨੇ। ਸਿਮਰਨਜੀਤ ਸਿੰਘ ਮਾਨ ਉਹ ਵਿਅਕਤੀ ਹੈ ਜਿਹੜਾ ਪਹਿਲਾਂ ਅੰਮ੍ਰਿਤਪਾਲ ਹੋਰਾਂ ਦੇ ਫੇਵਰ 'ਚ ਵੀ ਬੋਲਦਾ ਰਿਹਾ, ਹੱਕ 'ਚ ਵੀ ਬਿਆਨ ਦਿੰਦਾ ਰਿਹਾ, ਤੇ ਹੁਣ ਜਦੋਂ ਉਹਨਾਂ ਨੇ ਪਾਰਟੀ ਬਣਾ ਲਈ, ਬਰਾਬਰ ਦੇ ਸ਼ਰੀਕ ਬਣ ਗਏ, ਸਿਆਸੀ ਪਾਰਟੀ ਬਣਾ ਲਈ, ਤਾਂ ਹੁਣ ਉਹਨੇ ਇਹ ਬਿਆਨ ਦਿੱਤਾ। ਔਰ ਇੱਕ ਗੱਲ ਹੋਰ, ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਅੰਮ੍ਰਿਤਪਾਲ ਬਾਰੇ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਦੇ ਲੋਕ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਨੇ। ਲੋਕ ਕਹਿੰਦੇ ਨੇ ਕਿ ਉਹਨੂੰ ਮੁੱਖ ਮੰਤਰੀ ਬਣਨਾ ਚਾਹੀਦਾ। ਉਹ ਕਹਿੰਦੇ ਭਾਵੇਂ ਕਿ ਅਸੀਂ ਨਹੀਂ ਕਹਿੰਦੇ, ਪਰ ਲੋਕ ਕਹਿੰਦੇ ਨੇ। ਹੁਣ ਦੂਜੇ ਪਾਸੇ ਸੁਖਬੀਰ ਬਾਦਲ ਨੇ ਸਿੱਧੇ ਰੂਪ ਦੇ ਵਿੱਚ ਅੰਮ੍ਰਿਤਪਾਲ ਦੇ ਉੱਪਰ ਨਿਸ਼ਾਨੇ ਸਾਧੇ ਨੇ। ਸੁਖਬੀਰ ਬਾਦਲ ਨੇ ਕਿਹਾ, ਉਹ ਕਹਿੰਦਾ ਦੇਖੋ, ਜਿਹੜੇ ਵਿਅਕਤੀਆਂ ਦੇ ਪਰਿਵਾਰ ਦੇ ਵਿਅਕਤੀਆਂ ਦੇ ਉੱਪਰ ਨਸ਼ੇ ਦੇ ਕੇਸ ਪਏ ਨੇ, ਉਹ ਨਸ਼ੇ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਨੇ। ਉਹਨੇ ਕਿਹਾ ਕਿ ਗੁਰਪ੍ਰੀਤ ਹਰੀਨੌ ਦੇ ਕਤਲ ਦੇ ਵਿੱਚ ਜਿਹੜੇ ਵਿਅਕਤੀਆਂ ਦੇ ਨਾਂ ਨੇ, ਉਹ ਪੰਜਾਬ ਦਾ ਕੀ ਸਵਾਰ ਸਕਣਗੇ? ਔਰ ਸੁਖਬੀਰ ਬਾਦਲ ਨੇ ਇੱਥੋਂ ਤੱਕ ਕਿਹਾ, ਉਹ ਕਹਿੰਦਾ ਏਜੰਸੀਆਂ ਦੇ ਬੰਦੇ ਦੁਕਾਨ ਖੋਲ੍ਹ ਕੇ ਬੈਠ ਗਏ ਨੇ। ਮਤਲਬ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਨੂੰ ਦੁਕਾਨ ਕਿਹਾ ਤੇ ਉਹਨਾਂ ਨੂੰ ਏਜੰਸੀਆਂ ਦੇ ਬੰਦੇ ਵੀ ਕਿਹਾ। ਔਰ ਇਹ ਇਕੱਲਾ ਸੁਖਬੀਰ ਬਾਦਲ ਨਹੀਂ ਕਹਿ ਰਿਹਾ, ਕਾਫੀ ਗਿਣਤੀ ਲੋਕ ਨੇ ਜਿਹੜੇ ਅੰਮ੍ਰਿਤਪਾਲ ਹੋਰਾਂ ਬਾਰੇ ਇਹ ਗੱਲ ਬੋਲਦੇ ਨਜ਼ਰ ਆ ਰਹੇ ਨੇ। ਕਿਉਂਕਿ ਅੰਮ੍ਰਿਤਪਾਲ ਜਦੋਂ ਦੁਬਈ ਤੋਂ ਆਏ ਸੀ ਤਾਂ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ ਸੀ, ਤਾਂ ਉਦੋਂ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਇੱਥੇ ਰਾਜਨੇਤਾ ਨਹੀਂ ਬਣਨਾ, ਅਸੀਂ ਇੱਥੇ ਕੋਈ ਸਰਕਾਰਾਂ ਨਹੀਂ ਬਣਾਉਣੀਆਂ। ਉਹਨਾਂ ਨੇ ਕਿਹਾ ਸੀ ਕਿ ਅਸੀਂ ਤਾਂ ਸਰਕਾਰ ਦੀ ਸਿਕਿਉਰਿਟੀ ਵੀ ਨਹੀਂ ਲੈਣੀ। ਉਹਨਾਂ ਨੇ ਕਿਹਾ ਸੀ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ, ਇੱਥੋਂ ਦੇ ਸੰਵਿਧਾਨ ਕਾਨੂੰਨ ਨੂੰ ਬਹੁਤਾ ਨਹੀਂ ਮੰਨਦਾ। ਔਰ ਲੋਕ ਅੱਜ ਸਵਾਲ ਉਠਾ ਰਹੇ ਨੇ, ਖਾਸ ਕਰਕੇ ਵਿਰੋਧੀ ਪਾਰਟੀਆਂ ਵਾਲੇ ਉਠਾ ਰਹੇ ਨੇ ਕਿ ਇਸੇ ਹੀ ਦੇਸ਼ ਦੀ ਪਾਰਲੀਮੈਂਟ ਦਾ ਮੈਂਬਰ ਐਮਪੀ ਜਿੱਤੇ ਆ, ਫਿਰ ਅੰਮ੍ਰਿਤਪਾਲ ਨੇ ਸੰਵਿਧਾਨ ਦੀ ਵਫਾਦਾਰੀ ਦੀ ਸਹੁੰ ਵੀ ਚੁੱਕ ਲਈ ਹੈ ਤੇ ਹੁਣ ਰਾਜਨੇਤਾ ਬਣਨ ਦੇ ਲਈ ਪਾਰਟੀ ਬਣਾ ਲਈ ਹੈ ਤੇ ਹੁਣ ਫਿਰ ਪਾਰਟੀ ਬਣਾ ਕੇ ਤੇ ਉਹ ਚੋਣਾਂ ਲੜਨਗੇ, ਮੁੱਖ ਮੰਤਰੀ ਵੀ ਬਣ ਸਕਦੇ ਨੇ, ਤੇ ਫਿਰ ਇਹ ਰਾਜਨੇਤਾ ਬਣਨ ਦੀ ਸਕੀਮ ਜਿਹੜੀ ਆ ਉਹ ਸੀ। ਕੁਝ ਲੋਕ ਇਸ ਤਰ੍ਹਾਂ ਦੇ ਦੋਸ਼ ਲਾ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।